ਐਡ ਦਾ ਹੀ ਕੰਮ।
ਜੱਬੋਵਾਲ, ਤੁਸੀਂ ਇਹਨਾਂ ਨਾਲ ਖੁਦ ਗੱਲ ਕਰਕੇ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ।
ਅਵਤਾਰ ਸਿੰਘ।
ਪੇਸ਼ੈਂਟ ਪਰਸੋਂ ਹੋਇਆ ਇਹਨਾਂ ਦਾ, ਸਟੈਂਟਿੰਗ ਹੋਈ।
ਹਾਰਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਤੁਰ ਫਿਰ ਨਹੀਂ ਸਕਦਾ ਮੈਂ। ਠੀਕ ਹੈ। ਇੱਧਰ ਘਬਰਾਹਟ ਬਹੁਤ ਹੁੰਦੀ ਸੀ।
ਠੀਕ ਹੈ।
ਬਸ ਇਹ ਜ਼ਿਆਦਾ ਪ੍ਰੋਬਲਮ ਸੀ।
ਹੁਣ ਤੁਹਾਡੀ ਸਿਹਤ ਕਿੱਦਾਂ?
ਹੁਣ ਠੀਕ ਸਰ।
ਤੁਸੀਂ ਇੱਥੋਂ ਇਲਾਜ ਕਰਾਇਆ, ਪਰ ਟ੍ਰੀਟਮੈਂਟ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਜੀ?
ਹਾਂਜੀ, ਬਹੁਤ ਵਧੀਆ ਜੀ।
ਡਾਕਟਰ ਸਾਹਿਬ ਨੇ ਵਧੀਆ ਟ੍ਰੀਟਮੈਂਟ ਕੀਤਾ ਜੀ?
ਹਾਂਜੀ ਸਰ, ਹਾਂਜੀ।
ਆਉਂਦਾ ਨਾ ਵੀ ਜਿੱਦਾਂ ਕਿਸੇ ਨੇ ਕੋਈ ਡ੍ਰਿਪ ਲਵਾਉਣੀ ਆ, ਵੀ ਕੋਈ 2 ਘੰਟਿਆਂ ਦੀ ਲੋੜ ਹੈਗੀ ਆ, ਦਾਖਲ ਕਰਨ ਦੀ ਲੋੜ ਨਹੀਂ, ਉਹਨੂੰ ਕਹਿਣਾ, "ਭਰਾ, ਤੂੰ 2 ਘੰਟੇ ਲੇਟ ਜਾ, ਆਪਣਾ ਜੋ ਟ੍ਰੀਟਮੈਂਟ ਕਰਾਉਣਾ ਕਰਾ ਕੇ, ਵਧੀਆ ਸਾਫ ਸੁਥਰਾ ਸਿਸਟਮ ਹੈ, ਇੱਥੇ ਛੁੱਟੀ ਕਰ।"
ਇਹ ਵਧੀਆ।
ਅਸੀਂ ਤੇਰੇ ਇਹ ਸਾਡਾ ਮਸ਼ੀਨ 'ਚ ਪਾਇਆ ਤੇ ਉਹਨਾਂ 20-25 ਟੈਸਟਾਂ ਦੀ ਰਿਪੋਰਟ ਇਹ 15-20 ਮਿੰਟਾਂ 'ਚ ਕੱਢ ਦੇਣੀ ਇੱਕੋ ਵਾਰੀ। ਨਹੀਂ ਤੇ ਕੀ ਹੁੰਦਾ, ਛੋਟੀਆਂ ਕੱਲੀ ਕੱਲੀ ਆਏਗੀ ਵੀ ਇੱਕ ਦਾ ਸੈਂਪਲ ਲਿਆ, ਪਹਿਲਾਂ ਉਹ ਹੋਊਗਾ, ਫਿਰ ਦੂਜੇ ਦਾ ਸੈਂਪਲ ਚੜ੍ਹੇਗਾ, ਫਿਰ ਤੀਜੇ ਦਾ, ਇਦਾਂ ਕੁਛ ਨਹੀਂ। 20-25 ਸੈਂਪਲ ਇਕੱਠੇ ਲਓ, ਇਕੱਠੇ ਲਾਓ ਤੇ 20-25 ਮਿੰਟਾਂ ਬਾਅਦ ਰਿਪੋਰਟ ਤੁਹਾਡੇ ਪਾਸ। ਸਾਰਾ ਇਕਵਿਪਮੈਂਟ ਮਤਲਬ ਸਟੈਂਡਰਡਾਈਜ਼ਡ, ਨੈਟ ਤੇ ਸਰਚ ਮਾਰੋ, ਅਰਬਾ ਦੀ ਬੈਸਟ। ਹਾਂ, ਸੰਬੰਧਿਤ, ਕੋਲੈਸਟਰੋਲ ਨਾਲ ਸੰਬੰਧਿਤ, ਹਾਰਮੋਨਸ ਨਾਲ ਸੰਬੰਧਿਤ, ਸਾਡੀ ਜਿਹੜੀਆਂ ਅੰਦਰ ਆਕਸੀਜਨ, ਕਾਰਬਨ ਡਾਈਆਕਸਾਈਡ ਦੀ ਮਾਤਰਾ ਨਾਲ ਸੰਬੰਧਿਤ ABG, ਆਮ ਛੋਟੇ ਛੋਟੇ ਹਸਪਤਾਲਾਂ 'ਚ ਕੋਈ ਵੀ ਨਹੀਂ ਕਰਦਾ।
ਨਹੀਂ ਕਰਦਾ।
ਉਹ ਵੀ ਅਸੀਂ ਜਿਹੜੀ ਰੱਖੀ ਹੋਈ ਆ ਵੀ ਮਰੀਜ਼ ਸਿੱਕ ਹੋ ਗਿਆ, ਉਹਦੇ 'ਚ ਕਿੰਨੀ ਆਕਸੀਜਨ ਖੂਨ 'ਚ ਚੱਲਦੀ ਪਈ ਆ, ਅਸੀਂ ਉਹ ਵੀ ਉਹ ਟੈਸਟ ਇੱਥੇ ਕਰ ਲੈਣਾ 5 ਮਿੰਟਾਂ 'ਚ।
ਇਹ ਬੇਸਿਕਲੀ ਅਸੀਂ ਬਣਾਇਆ ਵੀ ਹਾਰਟ ਦੇ ਮਰੀਜ਼ਾਂ ਵਾਸਤੇ, ਜਿਹਨੂੰ ਕੋਈ ਛਾਤੀ 'ਚ ਦਰਦ ਹੈ, ਕੋਈ ਵੈਲਵ ਖਰਾਬ ਹੈ, ਕੋਈ ਨਾੜੀ ਬਲੌਕ ਦੀ ਆਸ਼ੰਕਾ ਹੈ, ਸੰਭਾਵਨਾ ਹੈਗੀ ਆ, ਉਹਨੂੰ ਕਲੀਅਰ ਕਰਨ ਵਾਸਤੇ ਅਸੀਂ ਈਕੋਕਾਰਡੀਓਗ੍ਰਾਫੀ ਕਰਦੇ ਹਾਂ। ਪੇਸ਼ੈਂਟ ਲਟਾਇਆ, ਹਾਰਟ ਦਾ ਸਕੈਨ ਕੀਤਾ, ਇਹ ਦੇਖ ਲਿਆ ਵੀ ਉਹਦੇ ਹਾਰਟ ਦੀ ਤਾਕਤ ਕਿੰਨੀ ਹੈ, ਕਿਆ ਕੋਈ ਵੈਲਵ ਖਰਾਬ ਤਾਂ ਨਹੀਂ, ਕਿਆ ਹਾਰਟ ਦੇ ਆਲੇ ਦੁਆਲੇ ਕੋਈ ਪਾਣੀ ਤਾਂ ਨਹੀਂ ਇਕੱਠਾ ਹੋਇਆ। ਜਦੋਂ ਸਾਡੀ ਇਹ ਕੰਪਲੀਟ ਹੋ ਜਾਂਦੀ ਹੈ ਇਨਫੋਰਮੇਸ਼ਨ, ਸਾਨੂੰ ਲੱਗਦਾ ਵੀ ਪੇਸ਼ੈਂਟ ਦੌੜਨ ਦੇ ਲਾਇਕ ਆ, ਅਸੀਂ ਇੱਕ ਸਟੈਪ ਉੱਪਰ ਜਾ ਸਕਦੇ ਹਾਂ, ਫਿਰ ਅਸੀਂ ਮਸ਼ੀਨ ਤੇ ਦੌੜਾਉਣਾ ਹੁੰਦਾ ਵੀ ਕਿਆ ਹਾਰਟ ਜਿਹੜਾ ਉਸ ਝੱਲ ਜਾਂਦਾ ਵੀ ਉਸ ਐਨਰਜੀ ਨੂੰ ਕਿ ਨਹੀਂ। ਇੱਥੋਂ ਸਾਨੂੰ ਦੋਨਾਂ ਨੂੰ ਜਦੋਂ ਅਸੀਂ ਕੰਬਾਈਨ ਕਰ ਦਿੰਦੇ ਹਾਂ ਤੇ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਮਰੀਜ਼ ਦੀ ਨਾੜੀਆਂ ਦੇ ਵਿੱਚ ਬਲੌਕੇਜ ਦੀ ਸੰਭਾਵਨਾ ਹੈਗੀ ਕਿ ਨਹੀਂ ਹੈਗੀ। ਜੇ ਹੈਗੀ ਆ, ਫਿਰ ਅਸੀਂ ਐਂਜੀਓਗ੍ਰਾਫੀ ਕਰਨੀ ਹੈ। ਜੇ ਨਹੀਂ ਹੈਗੀ ਇਹਨਾਂ ਦੋਨਾਂ ਦੇ ਵਿੱਚ, ਤੇ ਫਿਰ ਦਵਾਈ ਚੱਲਣੀ ਚਾਹੀਦੀ ਹੈ। ਹਰ ਇੱਕ ਬੈੱਡ ਦੇ ਨਾਲ ਆਕਸੀਜਨ ਦੀ ਸੁਵਿਧਾ, ਜੇ ਕਿਸੇ ਨੂੰ ਕੋਈ ਸਾਹ ਦੇ ਵਿੱਚ ਮੁਸ਼ਕਲ ਹੈ, ਕੋਈ ਸਮਝੋ ਕਿਸੇ ਦਾ ਕੋਈ ਰੇਸ਼ਾ ਹੈਗਾ ਜਾਂ ਕਿਸੇ ਦਾ ਥੁੱਕ ਕਿਸੇ ਵੇਲੇ ਕੀ ਹੁੰਦਾ, ਸਾਹ ਵਾਲੀ ਨਾਲੀ 'ਚ ਚਲੇ ਜਾਂਦਾ, ਉਹਨੂੰ ਅਸੀਂ ਸਕਸ਼ਨ ਦੇ ਰਸਤੇ, ਸੈਂਟਰਲ ਸਕਸ਼ਨ ਦੇ ਨਾਲ ਅਸੀਂ ਉਹਨੂੰ ਬਾਹਰ ਕੱਢ ਕੇ ਉਹਦਾ ਸਾਹ ਦਾ ਰਸਤਾ ਸਾਫ਼ ਕਰ ਦਿੰਦੇ ਹਾਂ। ਔਰ ਹਰ ਇੱਕ ਬੈੱਡ ਦੇ ਉੱਪਰ ਪੇਸ਼ੈਂਟ ਦਾ ECG, patient ਦਾ ਬਲੱਡ ਪ੍ਰੈਸ਼ਰ, ਪੇਸ਼ੈਂਟ ਦੀ ਆਕਸੀਜਨ ਦੀ ਮਾਤਰਾ ਉਹ ਚੈੱਕ ਕਰਨ ਦੇ ਮੋਨੀਟਰਸ ਲੱਗੇ ਹੋਏ ਨੇ ਵੀ ਕੋਈ ਵੀ ਪੇਸ਼ੈਂਟ ਇਸ ਤਰ੍ਹਾਂ ਦਾ ਵੀ ਜਿਹੜਾ ਇੰਟੈਂਸਿਵ ਕੇਅਰ ਦੀ ਲੋੜ ਹੈਗੀ ਆ, ਉਹ ਅਸੀਂ ਸਾਂਭ ਸਕਦੇ ਹਾਂ। ਰੱਬ ਨਾ ਕਰੇ ਕਿਸੇ ਪੇਸ਼ੈਂਟ ਦੇ ਸਾਹ ਦੇ ਵਿੱਚ ਜ਼ਿਆਦਾ ਮੁਸ਼ਕਲ ਹੈ, ਉਹਨੂੰ ਵੈਂਟੀਲੇਟਰ ਦੀ ਲੋੜ ਪੈ ਜਾਂਦੀ ਆ। ਆਮ ਤੌਰ ਤੇ ਅਸੀਂ ਬਾਹਰ ਭੇਜਣਾ ਪੈਂਦਾ ਵੀ ਹੈ ਨਹੀਂ ਸੁਵਿਧਾ, ਅਸੀਂ ਵੈਂਟੀਲੇਟਰ ਵੀ ਰੱਖਿਆ ਹੋਇਆ। ਕਿਸੇ ਨੂੰ ਲੋੜ ਪੈਂਦੀ ਹੈ ਵੈਂਟੀਲੇਟਰ ਦੀ, ਕੋਈ ਵੀ ਗੰਭੀਰ ਬਿਮਾਰੀ ਦੇ ਨਾਲ ਜਿਹੜਾ ਕੋਈ ਸਾਹ ਦੀ ਮਸ਼ੀਨ ਤੇ ਪਾਉਣਾ ਪੈਂਦਾ, ਤੇ ਸਾਡੇ ਕੋਲ ਉਹ ਵੀ ਸੁਵਿਧਾ ਹੈਗੀ। ਪੂਰੀ ਤਰ੍ਹਾਂ ਫਿੱਟ ਨਹੀਂ ਹੈ, ਪਰ ਪਹਿਲੇ ਨਾਲੋਂ ਬਿਹਤਰ ਹੋ ਗਿਆ। ਉਹਨੂੰ ਫਿਰ ਅਸੀਂ ਇੱਥੇ ਲੈ ਆਉਣਾ। ਇੱਥੇ ਸਾਡੇ ਕੋਲ ਤਿੰਨ ਬੈੱਡ ਆ। ਤਿੰਨਾਂ ਬੈੱਡ ਦੇ ਉੱਪਰ ਅਸੀਂ ਸੇਮ ਤਰੀਕਾ ਉਹੀ ਹੈ, ਪਰ ਥੋੜ੍ਹਾ ਜਿਹਾ ਪੇਸ਼ੈਂਟ ਦਾ ਖਰਚਾ ਘੱਟ ਜਾਇਆ ਕਰੇਗਾ। ਇੱਥੇ ਵੀ ਆਕਸੀਜਨ ਦੀ, ਸਕਸ਼ਨ ਦੀ ਔਰ ਮੋਨੀਟਰਿੰਗ ਦੀ ਸੁਵਿਧਾ ਅਵੇਲੇਬਲ। ਸੋ 7 ਜਮ੍ਹਾਂ 3, ਸਾਡੇ ਕੋਲ 10 ਬੈੱਡ ਦਾ ICU।
10 bed ਦਾ ICU।
ਸਾਰੇ ਕਮਰਿਆਂ ਦੇ ਵਿੱਚ ਆਕਸੀਜਨ ਦੀ ਸੁਵਿਧਾ ਅਵੇਲੇਬਲ ਹੈ। ਰੱਬ ਨਾ ਕਰੇ ਵੀ ਕਮਰੇ 'ਚ ਲਿਆਉਣ ਤੋਂ ਬਾਅਦ ਵੀ ਲੱਗਦਾ ਵੀ ਆਕਸੀਜਨ ਦੀ ਲੋੜ ਪੈ ਗਈ, ਤੇ ਇੱਥੇ ਹੀ ਕਮਰੇ ਦੇ ਵਿੱਚ ਆਕਸੀਜਨ ਅਸੀਂ ਆਰਾਮ ਨਾਲ ਲਗਾ ਸਕਦੇ ਹਾਂ। ਔਰ ਬਾਥਰੂਮ ਜਿਹੜਾ ਨਾਲ। ਜਨਰਲ ਵਾਰਡ ਦੇ ਵਿੱਚ ਜਿਹੜੇ ਗੈਜਟਸ ਦੀ ਜਾਂ ਜਿਹੜੇ ਇੰਸਟਰੂਮੈਂਟ ਦੀ ਜਾਂ ਮੋਨੀਟਰਿੰਗ ਦੀ ਲੋੜ ਨਹੀਂ ਹੈਗੀ, ਉਹਨਾਂ ਨੂੰ ਛੱਡ ਕੇ ਉਸ ਤੋਂ ਇਲਾਵਾ ਸਾਰੀਆਂ ਚੀਜ਼ਾਂ ਸਾਡੇ ਕੋਲ ਇੱਥੇ ਫਿਰ ਅਵੇਲੇਬਲ ਨੇ। ਆਕਸੀਜਨ ਦੀ ਜਿਹੜੀ ਆ ਸੁਵਿਧਾ ਇੱਥੇ ਵੀ ਅਵੇਲੇਬਲ ਆ। ਕੋਈ ਪੇਸ਼ੈਂਟ ਕੋਈ ਗਰੀਬ ਆ, ਕੋਈ ਨਹੀਂ ਪੈਸੇ ਖਰਚ ਸਕਦਾ, ਬਟ ਉਹਨੂੰ ਫਿਰ ਵੀ ਕੋਈ ਆਕਸੀਜਨ ਦੀ ਲੋੜ ਪੈਂਦੀ ਆ, ਉਹਨੂੰ ਬਾਰ-ਬਾਰ ICU 'ਚ ਲਿਜਾ ਕੇ ਖਰਚਾ ਵਧਾਉਣ ਦੀ ਲੋੜ ਨਹੀਂ ਗੀ। ਅਸੀਂ ਉਹਨੂੰ ਇੱਥੇ ਹੀ ਆਰਾਮ ਨਾਲ ਉਹਨੂੰ ਟਰੀਟ ਕਰ ਸਕਦੇ ਹਾਂ। ਮਤਲਬ ਕਹਿਣ ਦਾ ਵੀ ਹਰ ਤਰ੍ਹਾਂ ਦਾ ਮਰੀਜ਼ ਜਿਹੜਾ ਅਸੀਂ ਇਸੇ ਛੱਤ ਥੱਲੇ ਮੈਨੇਜ ਕਰ ਸਕਦੇ ਹਾਂ, ਥੋੜ੍ਹੇ ਪੈਸਿਆਂ ਦੇ ਵਿੱਚ ਵੀ, ਤੇ ਰੱਬ ਨਾ ਕਰੇ ਉਹਨੂੰ ਬਹੁਤੀ ਲੋੜ ਪੈਂਦੀ ਆ ਤੇ ਉਹਦੇ 'ਚ ਵੀ ਅਸੀਂ ICU 'ਚ ਉਹਨੂੰ ਲਿਜਾ ਸਕਦੇ ਹਾਂ। ਵੀ ਆਕਸੀਜਨ ਖਾਤਰ ਅਸੀਂ ICU 'ਚ ਨਹੀਂ ਲੈ ਕੇ ਜਾਣਾ, ਉਹਦੀ ਸਾਨੂੰ ਇੱਥੇ ਸੁਵਿਧਾ ਹੈਗੀ।
ਹਰ ਇੱਕ ਫਲੋਰ ਤੇ ਫਾਇਰ ਦਾ ਸਿਸਟਮ ਲੱਗਾ ਹੋਇਆ, ਫਾਇਰ ਅਲਾਰਮਸ ਲੱਗੇ ਹੋਏ ਆ, ਸਪ੍ਰਿੰਕਲ ਦੀ ਸੁਵਿਧਾ ਹੈਗੀ ਆ। ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਕੋਈ ਲੀਕੇਜ ਜਾਂ ਕੋਈ ਫਾਇਰ ਆਉਂਦੀ ਆ, ਆਟੋਮੈਟਿਕਲੀ ਅਲਾਰਮ ਵੱਜੇਗਾ ਔਰ ਪਾਣੀ ਦੀ ਬੁਛਾਰਾਂ ਸ਼ੁਰੂ ਹੋ ਜਾਊਗੀ। ਇਹਦੇ ਵਿੱਚ ਜਿਹੜੇ ਪੇਸ਼ੈਂਟ ਦੀ ਕਿਡਨੀਆਂ ਦੇ ਵਿੱਚ ਰੁਕਾਵਟ ਆ ਗਈ ਔਰ ਉਹਨੂੰ ਦਵਾਈ ਨਾਲ ਫਰਕ ਨਹੀਂ ਜੇ ਪੈ ਰਿਹਾ, ਤੇ ਅਸੀਂ ਫਿਰ ਉਹਦੀ ਗੁਰਦਿਆਂ ਦੀ ਸਫਾਈ ਵਾਸਤੇ ਇੱਕ ਜਰਮਨੀ ਤੋਂ ਜਿਹੜੀ ਮਸ਼ੀਨ ਇੰਪੋਰਟ ਕਰਾਈ ਹੋਈ ਆ, ਪਰ ਉਹਦੇ ਨਾਲ ਅਸੀਂ ਇਹਦੀ ਗੁਰਦਿਆਂ ਦੀ ਸਫਾਈ ਕਰ ਸਕਦੇ ਹਾਂ, ਖੂਨ ਦੀ ਸਫਾਈ ਕਰ ਸਕਦੇ ਹਾਂ। ਸੋ ਇਹ ਤੇ ਅਸੀਂ ਸਾਰਾ ਉਸ ਤਰੀਕੇ ਨਾਲ ਇੰਤਜ਼ਾਮ ਕੀਤਾ ਹੋਇਆ ਵੀ ਕਿਡਨੀ ਵਾਲੇ ਪੇਸ਼ੈਂਟ ਨੂੰ ਵੀ ਸ਼ਹਿਰ ਜਾਣ ਦੀ ਲੋੜ ਨਹੀਂ। ਅੱਛਾ। ਵੀ ਇਹ ਡਾਇਲਿਸਿਸ ਮਸ਼ੀਨ।
ਜਰਮਨੀ ਦੀ ਮਸ਼ੀਨ।
ਇਹ ਜਰਮਨੀ ਦੀ। ਆਟੋਕਲੇਵ ਕਰਨੇ ਆ, ਸਟਰਲਾਈਜ਼ ਕਰਨੇ ਆ, ਉਹ ਸਾਰੇ ਅਸੀਂ ਇੱਥੇ ਆਪ ਹੀ ਕਰਨੇ ਆ। ਪੇਸ਼ੈਂਟ ਦਾ ਜਿਹੜਾ ਸਟਰਲਾਈਜ਼ ਕਰਕੇ ਗਾਊਨ, ਸ਼ੀਟਾਂ, ਇੰਸਟਰੂਮੈਂਟਸ, ਇੱਥੇ ਸੈਂਟਰਲ ਜਿਹੜਾ ਉਹ ਸਟਰਲਾਈਜੇਸ਼ਨ ਪ੍ਰੋਸੈਸ ਹੈਗਾ। ਇੱਥੋਂ ਪ੍ਰੋਸੈਸ ਹੋ ਕੇ ਸਾਹਮਣੇ ਆਪਰੇਸ਼ਨ ਥੀਏਟਰ 'ਚ ਜਾਣਾ, ਅੰਦਰੋਂ ਅੰਦਰੋਂ ਚੀਜ਼ ਜਾਣੀ ਆ, ਬਾਹਰੋਂ ਕੋਈ ਚੀਜ਼ ਨਹੀਂ ਲਿਜਾਣੀ। ਉਹ ਜਿਹੜਾ ਲੱਗਾ ਹੋਇਆ, ਇੱਥੇ ਇੱਕ ਵਿੰਡੋ ਦਿੱਤੀ ਹੋਈ ਆ, ਇਹ ਵਿੰਡੋ ਦੋਨੋਂ ਪਾਸਿਓਂ ਖੁੱਲ੍ਹੇਗੀ ਤੇ ਸਮਾਨ ਇੱਥੋਂ ਉੱਥੋਂ ਜਾਏਗਾ, ਕੋਰੀਡੋਰ 'ਚ ਕੋਈ ਲੈ ਕੇ ਨਹੀਂ ਜਾਏਗਾ, ਕੋਈ ਉਹ ਇਨਫੈਕਸ਼ਨ ਦੇ ਚਾਂਸਸ ਨਹੀਂ ਹੋਣਗੇ। ਅੰਦਰ ਜਿਹੜਾ ਆਪਰੇਸ਼ਨ ਥੀਏਟਰ ਦਿੱਤਾ ਹੋਇਆ, ਮਾਡੂਲਰ ਆਪਰੇਸ਼ਨ ਥੀਏਟਰ ਹੈ। ਉਸ ਕਮਰੇ ਦੀ ਆਕਸੀਜਨ ਉੱਪਰ ਜਾਊਗੀ, ਆਕਸੀਜਨ ਪਲਾਂਟ ਦੇ ਵਿੱਚ ਸਾਫ਼ ਹੋ ਕੇ, ਪਿਊਰੀਫਾਈ ਹੋ ਕੇ ਵਾਪਸ ਆਊਗੀ, ਬਾਹਰੋਂ ਕੋਈ ਆਕਸੀਜਨ ਨਹੀਂ ਜਾਏਗੀ। ਕਈ ਤਰ੍ਹਾਂ ਦੇ ਫਿਲਟਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ, ਉਸ ਆਕਸੀਜਨ ਨੂੰ, ਜਗ੍ਹਾ ਜਗ੍ਹਾ ਤੇ ਉਸ ਹਵਾ ਨੂੰ ਫਿਲਟਰ ਕਰਕੇ ਉਹ ਆਕਸੀਜਨ ਸਰਕੂਲੇਟ ਹੋਏਗੀ। ਇਨਫੈਕਸ਼ਨ ਦੇ ਚਾਂਸਸ ਜ਼ੀਰੋ। ਜਿਹਦੀ ਆਪਾਂ ਗੱਲ ਕਰ ਰਹੇ ਸੀ, ਇਸ ਦੇ ਵਿੱਚ ਜਿਹੜੀ ਹੈ ਏਅਰ ਜਿਹੜੀ ਆ, ਉਹ ਇਸੇ ਕਮਰੇ ਦੀ ਏਅਰ ਉੱਪਰ ਜਾਇਆ ਕਰੇਗੀ, ਪਿਊਰੀਫਾਈ ਹੋ ਕੇ ਵਾਪਸ, ਬਾਹਰੋਂ ਕੋਈ ਏਅਰ ਨਹੀਂ ਆਏਗੀ। ਸੋ ਅਸੀਂ ਇਹਨੂੰ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਬਣਾ ਰੱਖਿਆ ਵੀ ਇਹ 'ਚ ਜਿਹੜੀ ਵੀ ਸਰਜਰੀ ਹੋਏਗੀ, ਇਨਫੈਕਸ਼ਨ ਫ੍ਰੀ ਹੋਏਗੀ। ਇਨ ਕੇਸ ਕਿਸੇ ਵਜ੍ਹਾ ਕਰਕੇ ਸਾਨੂੰ ਲੱਗਦਾ ਵੀ ਕੋਈ ਸਾਨੂੰ ਜ਼ਰੂਰਤ ਪੈ ਗਈ, ਕਿਉਂਕਿ ਇਹ ਦਰਵਾਜ਼ਾ ਜਦੋਂ ਬੰਦ ਹੋ ਜਾਣਾ, ਫਿਰ ਇਹ ਬਾਹਰੋਂ ਵੀ ਨਹੀਂ ਖੁੱਲ੍ਹਣਾ। ਸਾਨੂੰ ਇਨ ਕੇਸ ਕਿਸੇ ਚੀਜ਼ ਦੀ ਜ਼ਰੂਰਤ ਪੈ ਗਈ ਤੇ ਇੱਥੇ ਅਸੀਂ ਫੋਨ ਦਾ ਸਿਸਟਮ ਰੱਖਿਆ ਹੋਇਆ ਵੀ ਅਸੀਂ ਜਿਹੜਾ ਉਹ ਇੱਥੋਂ ਫੋਨ ਦਬਾਵਾਂਗੇ 222 ਕਰਕੇ ਤੇ ਇਹ ਸਾਡਾ ਰਿਸੈਪਸ਼ਨ ਤੇ ਕਨੈਕਟ ਹੋਏਗਾ। ਜਿਹੜੇ ਵੀ ਡਾਕਟਰ ਸਾਹਿਬ ਕੋਈ ਜ਼ਰੂਰਤ ਮਹਿਸੂਸ ਕਰਦੇ ਆ, ਉਹ ਇੱਥੋਂ ਗੱਲ ਕਰ ਸਕਦੇ ਆ ਵੀ ਮੈਨੂੰ ਆਹ ਚੀਜ਼ ਦੀ ਲੋੜ ਹੈਗੀ ਆ ਜਾਂ ਕੋਈ ਜਨਰੇਟਰ ਔਨ ਕਰਨਾ ਜਾਂ ਜੋ ਵੀ ਕੋਈ ਦਿੱਕਤ ਲੱਗਦੀ ਆ, ਆਪਾਂ ਫੋਨ ਤੇ ਕਨੈਕਟ ਕਰ ਸਕਦੇ ਹਾਂ। ਕਦੋਂ ਸਰਜਰੀ ਸ਼ੁਰੂ ਹੋਈ, ਕਿੰਨਾ ਟਾਈਮ ਲੱਗਿਆ, ਉਹ ਸਾਰਾ ਇੱਥੇ ਡਿਸਪਲੇ ਆਇਆ ਕਰੇਗਾ। ਕਿਸੇ ਪੇਸ਼ੈਂਟ ਦਾ ਕੋਈ ਆਪਰੇਸ਼ਨ ਦੇ ਵਿੱਚ ਕੋਈ ਐਕਸਰੇ ਦੇਖਣਾ, ਉਹਦੇ ਵਾਸਤੇ ਸਾਡੇ ਕੋਲ ਐਕਸਰੇ ਵਾਸਤੇ ਉਹ ਫਿਲਮਾਂ ਲੱਗੀਆਂ ਹੋਈਆਂ, ਅਸੀਂ ਉਹਦੇ 'ਚ ਐਕਸਰੇ ਲਗਾ ਕੇ ਮੋਨੀਟਰ ਕਰਨਾ ਵੀ ਕੋਈ ਬੋਨ ਆ ਸਿੱਧੀ ਕਰਨੀ ਆ, ਕਿੰਨੀ ਸਿੱਧੀ ਕਰਨੀ ਆ, ਉਹ ਸਾਰਾ ਇਹਦੇ 'ਚ ਹੀ ਦੇਖਣਾ, ਇਹਦੇ 'ਚ ਹੀ ਆਪਰੇਟ ਕਰਨਾ। ਕੋਈ ਡਿਲੀਵਰੀ ਵਗੈਰਾ ਹੈ, ਉਹ ਆਪਾਂ ਮਾਈਨਰ ਆਪਰੇਸ਼ਨ ਥੀਏਟਰ 'ਚ ਕਰ ਸਕਦੇ ਹਾਂ। ਔਰ ਜਿਹੜਾ ਬੱਚਾ ਡਿਲੀਵਰ ਹੁੰਦਾ, ਬੇਬੀ ਡਿਲੀਵਰ ਹੁੰਦਾ, ਉਹਦੇ ਵਾਸਤੇ ਅਸੀਂ ਵਾਰਮਰ ਰੱਖਿਆ ਹੋਇਆ ਵੀ ਕੁਛ ਘੰਟਾ, 2 ਘੰਟੇ ਬੱਚੇ ਨੂੰ ਦੇ ਸੰਭਾਲ ਕੇ ਫਿਰ ਉਹਦੇ ਮਦਰ ਕੋਲ ਅਸੀਂ ਹੈਂਡ ਓਵਰ ਕਰ ਦਾਂਗੇ।
ਤੁਸੀਂ ਡਿਲੀਵਰੀਆਂ, ਨਾਰਮਲ ਡਿਲੀਵਰੀਆਂ, ਸਿਜ਼ੇਰੀਅਨ, ਜੋ ਵੀ ਅਸੀਂ ਮਤਲਬ ਸੁਵਿਧਾ ਹੈਗੀ, ਉਹ ਸਾਰੀ ਅਸੀਂ ਇੱਥੇ ਅਰੇਂਜ ਕਰ ਦਿੰਦੇ ਹਾਂ। ਉਹ ਕੰਪਲੈਕਸ ਦੇ ਉਸ ਪਾਸੇ ਹੋਣੀ ਆ, ਹਾਰਟ ਦੇ ਜਿੰਨੇ ਪ੍ਰੋਸੀਜਰ ਆ ਉਹ ਇਹ ਮਸ਼ੀਨ ਦੇ ਉੱਪਰ ਅਸੀਂ ਨਾੜੀਆਂ ਦੀ ਜਾਂਚ, ਜਿਹਨੂੰ ਅਸੀਂ ਐਂਜੀਓਗ੍ਰਾਫੀ ਕਹਿੰਦੇ ਆ, ਉਹ ਕਰਨੀ ਆ। ਔਰ ਇਸੇ ਮਸ਼ੀਨ ਦੇ ਥਰੂ ਜਿਹੜਾ ਅਸੀਂ ਦੂਰਬੀਨ ਰਸਤੇ ਟੈਕਨੋਲੋਜੀ ਜਿਹੜੀ ਅਸੀਂ ਰੇਡੀਅਲ ਆਰਟਰੀ ਦੇ ਨਾਲ ਅਸੀਂ ਕਰਦੇ ਹਾਂ, ਸਟੈਂਟ ਵੀ ਕਰਨਾ। ਔਰ ਕਈ ਪੇਸ਼ੈਂਟ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ ਕੁਦਰਤੀ ਧੜਕਣ ਘਟ ਜਾਂਦੀ ਆ, ਸੁਣਿਆ ਹੋਊਗਾ ਵੀ ਡੱਬੀ ਪੈਂਦੀ ਆ, ਆਰਟੀਫਿਸ਼ੀਅਲ ਪੇਸਮੇਕਰ ਪੈਂਦਾ, ਉਹ ਅਸੀਂ ਡੱਬੀ ਵਿੱਚ ਪਾਉਂਦੇ ਆ ਪੇਸਮੇਕਰ। ਸੋ ਉਹ ਸਾਰੇ ਪ੍ਰੋਸੀਜਰ ਇੱਥੇ। ਸੋ ਬਲੌਕੇਜਸ ਦੀ ਜਿਹੜੀ ਆ ਜਾਂਚ ਪੜਤਾਲ ਤੇ ਉਹਦਾ ਇਲਾਜ ਉਹ ਇੱਥੇ ਹੋਣਾ। ਇਹ ਵਾਲੇ 'ਚ ਰੱਖਣਾ। ਸਾਡੇ ਕੋਈ ਵੀ ਡਾਕਟਰ ਸਾਹਿਬ, ਸਾਡਾ ਸਟਾਫ ਜਾਂ ਕੋਈ ਮਰੀਜ਼ ਦਾ ਕੋਈ ਅਟੈਂਡੈਂਟ ਹੈ, ਕੋਈ ਦੇਖਣਾ ਚਾਹੁੰਦਾ ਹੈ ਜਾਂ ਅਸੀਂ ਉਹਨੂੰ ਦਿਖਾਉਣਾ ਚਾਹੁੰਦੇ ਹਾਂ, ਅਸੀਂ ਉਹਨੂੰ ਇੱਥੋਂ ਬਿਠਾ ਕੇ ਸ਼ੀਸ਼ੇ ਦੇ ਥਰੂ ਅਸੀਂ ਉਹਨੂੰ ਦੱਸ ਦੇਣਾ ਵੀ ਤੁਹਾਡਾ ਪੇਸ਼ੈਂਟ ਉਹ ਹੈ, ਆਹ ਪ੍ਰੋਸੀਜਰ ਚੱਲ ਰਿਹਾ, ਆਹ ਨਾੜੀ ਬੰਦ ਹੈ ਤੇ ਇਹਦਾ ਆਹ ਹੱਲ। ਇਹਦੀ ਬੈਕਅਪ ਵਾਸਤੇ, ਕਿਉਂਕਿ ਇਹ ਵੱਡੀਆਂ ਮਸ਼ੀਨਾਂ, ਇਹ 'ਚ ਇਲੈਕਟ੍ਰੋਨਿਕਸ ਦੀ ਬੜੀ ਜ਼ਰੂਰਤ ਹੁੰਦੀ ਆ, ਬਿਜਲੀ ਦੀ ਬਹੁਤ ਲੋੜ ਹੁੰਦੀ ਹੈ। 100 ਕਿਲੋ ਵਾਟ ਦਾ UPS ਲੱਗਾ ਹੋਇਆ। ਸੋ ਮਤਲਬ ਕਹਿਣ ਦਾ ਜੇ ਮਸ਼ੀਨ ਲਾਈਟ ਬੰਦ ਹੋ ਗਈ ਤੇ UPS ਨੂੰ ਮਸ਼ੀਨ ਦੇਗਾ। ਅਸੀਂ ਇਹ ਵੀ ਸੋਚਿਆ ਵੀ ਚਲੋ UPS ਅੱਧਾ ਘੰਟਾ ਪੌਣਾ ਘੰਟਾ ਕੱਢ ਸਕਦਾ 100 ਕਿਲੋ ਵਾਟ ਦਾ। ਅਸੀਂ ਨਾਲ ਨਾਲ ਜਨਰੇਟਰ ਦੀ ਸੁਵਿਧਾ ਵੀ ਰੱਖੀ ਹੋਈ ਹੈ। 140 kVA ਦਾ ਜਨਰੇਟਰ ਰੱਖਿਆ ਹੋਇਆ। ਅੱਧੇ ਘੰਟੇ ਦਾ ਪ੍ਰੋਸੀਜਰ ਸਾਡਾ ਸਮਝੋ ਵੀ 1 ਘੰਟੇ ਦਾ ਹੋ ਗਿਆ, 1.5 ਘੰਟੇ ਦਾ ਹੋ ਗਿਆ, UPS ਕਹਿੰਦਾ ਵੀ ਹੁਣ ਬਈ ਖਤਮ ਆ ਭਾਈ ਮੈਂ, ਅਸੀਂ ਜਨਰੇਟਰ ਔਨ ਕਰ ਦੇਣਾ। ਇੱਥੋਂ ਹੀ ਬੈਠੇ ਨੇ, ਜਨਰੇਟਰ ਔਨ ਕਰ ਦੇਣਾ। ਚਾਹੇ ਸਾਡਾ ਆਪਰੇਸ਼ਨ ਘੰਟਾ ਚੱਲੇ, 1.5 ਘੰਟਾ ਚੱਲੇ, 2 ਘੰਟੇ ਚੱਲੇ, ਸਾਨੂੰ ਲਾਈਟ ਦੀ ਕੋਈ ਪ੍ਰੋਬਲਮ ਨਹੀਂ। ਤੇ ਕਮਰੇ ਦੇ ਵਿੱਚ ਉਹਨੂੰ ਉਪਲਬਧ ਕਰਾਇਆ ਜਾਏ।
ਇਹ ਤਿਆਰ ਹੋ ਰਹੀ ਹੈ।
ਇਹ ਤਿਆਰ ਕਰ ਰਹੇ ਹਾਂ ਅਸੀਂ, ਕੁਝ ਸ਼ੈਲਫ ਵਗੈਰਾ ਬਣਾ ਰਹੇ ਹਾਂ। ਸੋ ਇਹ ਮੈਸ ਦਾ ਜਿਹੜਾ ਅਸੀਂ ਪੇਸ਼ੈਂਟ ਦਾ ਖਾਣਾ ਡਾਈਟੀਸ਼ੀਅਨ ਦੇ ਮੁਤਾਬਕ, ਉਹਦੀ ਬਿਮਾਰੀ ਦੇ ਮੁਤਾਬਕ ਬਣੇਗਾ ਤੇ ਉਹਨੂੰ ਹਸਪਤਾਲ ਦੇ ਵਿੱਚੋਂ ਮਿਲੇਗਾ। ਸਲੈਬਾਂ ਬਣੀਆਂ, ਬਾਕੀ ਕੁਝ ਚੀਜ਼ਾਂ ਬਣਾ ਰਹੇ। ਇੱਥੇ ਖਾਣਾ ਬਣੇਗਾ ਮਰੀਜ਼ ਦਾ ਜੋ ਉਹਨੂੰ ਚਾਹੀਦਾ। ਮੇਨ ਚਰਬੀ ਦੀ ਪ੍ਰੋਬਲਮ ਹੈ, ਪ੍ਰੋਟੀਨ ਘੱਟ ਦੇਣੇ ਆ, ਕੋਈ ਮਾਲਨਰਿਸ਼ਡ ਆ, ਪ੍ਰੋਟੀਨ ਵੱਧ ਦੇਣੇ ਆ, ਡਾਈਟੀਸ਼ੀਅਨ ਸਾਹਿਬ ਨੂੰ ਦੱਸਣਗੇ ਕਿ। ਪਾਣੀ ਇੱਥੇ ਯੂਜ਼ ਹੁੰਦਾ, ਉਹਨੂੰ ਅਸੀਂ ਕੀ ਕਰਦੇ ਹਾਂ, ਉਹਨੂੰ ਅਸੀਂ ਸਟਰਲਾਈਜ਼ ਕਰਦੇ ਹਾਂ ਔਰ ਕੁਛ ਜਿਹੜਾ ਅਸੀਂ ਉਹਨੂੰ ਵਰਤ ਲੈਂਦੇ ਹਾਂ, ਕੁਛ ਜਿਹੜਾ ਅਸੀਂ ਡਿਸਕਾਰਡ ਕਰਦੇ ਹਾਂ।
ਹਾਂਜੀ। ਨਹੀਂ, ਇਹ ਜਿਹੜੇ ਸਿਲੰਡਰ ਪਾਣੀ ਦਾ ਟ੍ਰੀਟਮੈਂਟ ਪਲਾਂਟ, ਠੀਕ।
ਪਲਾਨ ਆ ਪਾਣੀ ਦਾ।
ਸਰ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਨਵੀਨ ਕੁਮਾਰ ਡੋਗਰਾ ਜੀ, ਮੈਂ ਹਾਰਟ ਦਾ ਸੁਪਰ ਸਪੈਸ਼ਲਿਸਟ ਡਾਕਟਰ ਹਾਂ।
ਹਾਂਜੀ, ਜਿਹੜਾ ਨਿਊ ਹਸਪੀਟਲ ਖੋਲ੍ਹਿਆ ਗਿਆ, ਕੀ ਕਹਿਣਾ ਚਾਹੋਗੇ, ਕਿਹੜੀ ਕਿਹੜੀ ਬਿਮਾਰੀਆਂ ਦੀਆਂ ਇੱਥੇ ਇਲਾਜ ਕੀਤੇ ਜਾਂਦੇ?
ਅਸੀਂ ਦਸ਼ਮੇਸ਼ ਮੈਡੀਸਿਟੀ, GT road, ਮੱਲੀਆਂ, ਜੰਡਿਆਲੇ ਲਾਗੇ ਹਸਪੀਟਲ, ਸੁਪਰ ਸਪੈਸ਼ਲਿਟੀ ਹਸਪੀਟਲ ਜਿਹੜਾ ਕੁਝ ਸਮੇਂ ਪਹਿਲਾਂ ਹੀ ਸਟਾਰਟ ਕੀਤਾ। ਇਹਦੇ ਵਿੱਚ ਸਾਡੇ ਕੋਲ ਸਾਰੀ ਮੁੱਢਲੀ ਸੁਵਿਧਾਵਾਂ ਉਪਲਬਧ ਨੇ, ਜਿੱਦਾਂ ਕਿ ਸਾਡੇ ਕੋਲ ਐਮਰਜੈਂਸੀ ਸਰਵਿਸਿਜ਼ 24x7, ਸਾਡੇ ਡਾਕਟਰ ਸਾਹਿਬਾਨ, ਅਸੀਂ ਪੂਰੀ ਟੀਮ ਜਿਹੜਾ ਤਹਿ ਦਿਲੋਂ ਇਲਾਜ ਕਰਦੇ ਹਾਂ। ਸਾਡੇ ਕੋਲ ਕ੍ਰਿਟੀਕਲ ਕੇਅਰ ਵਾਸਤੇ ਇੱਥੇ ਹਰ ਮਸ਼ੀਨਰੀ ਅਵੇਲੇਬਲ ਹੈ, ਵੈਂਟੀਲੇਟਰ ਦੀ ਸੁਵਿਧਾ ਅਵੇਲੇਬਲ ਹੈ। ਕੁਛ ਮਰੀਜ਼ ਐਸੇ ਜਿਨ੍ਹਾਂ ਨੂੰ ਡਾਇਲਿਸਿਸ ਦੀ ਲੋੜ ਹੈਗੀ ਆ, ਉਹਦੇ ਵਾਸਤੇ ਵੀ ਅਸੀਂ ਜਰਮਨੀ ਤੋਂ ਜਿਹੜੀ ਆ ਉਹ ਡਾਇਲਿਸਿਸ ਮਸ਼ੀਨ ਜਿਹੜੀ ਆ ਕਰਾਈ ਹੋਈ ਆ ਇੰਪੋਰਟ। ਔਰ OPD ਵਿੱਚ ਅਸੀਂ ਬੜੇ ਵਾਜਬ ਰੇਟਾਂ 'ਤੇ ਮਰੀਜ਼ ਨੂੰ ਚੈੱਕਅਪ ਕਰਦੇ ਹਾਂ ਔਰ ਲੋੜੀਂਦਾ ਟੈਸਟ ਬਹੁਤ ਹੀ ਵਾਜਬ ਰੇਟਾਂ 'ਤੇ ਕਰਦੇ ਹਾਂ। ਹਾਰਟ ਦੀਆਂ ਜਿੰਨੀਆਂ ਵੀ ਡਾਇਗਨੋਸਟਿਕ ਇਨਵੈਸਟੀਗੇਸ਼ਨਾਂ ਨੇ, ਉਹ ਸਾਡੇ ਕੋਲ ਇੱਥੇ ਅਵੇਲੇਬਲ ਨੇ, ਜਿੱਦਾਂ ਕਿ ECG ਹੋ ਗਈ, ਈਕੋਕਾਰਡੀਓਗ੍ਰਾਫੀ ਹੋ ਗਈ, ਸਟ੍ਰੈਸ ਈਕੋ ਹੋ ਗਈ, ਹੋਲਟਰ ਹੋ ਗਿਆ, ਜਾਂ ਜਿਹੜੇ ਪੇਸ਼ੈਂਟ ਨੂੰ ਕੋਈ ਹਾਰਟ ਦੀ ਪ੍ਰੋਬਲਮ ਜ਼ਿਆਦਾ ਲੱਗਦੀ ਆ, ਉਹਦੀ ਐਂਜੀਓਗ੍ਰਾਫੀ, ਉਹਦੀ ਸਟੈਂਟਿੰਗ ਅਤੇ ਉਹਦੀ ਪੇਸਮੇਕਰ, ਉਹ ਸਾਰੀ ਇੱਕੋ ਛੱਤ ਥੱਲੇ ਇਸ ਹੌਸਪੀਟਲ ਦੇ ਵਿੱਚ ਉਪਲਬਧ ਹੈ।
ਐਮਰਜੈਂਸੀ ਸੇਵਾਵਾਂ ਦਾ ਬਾਰੇ ਥੋੜ੍ਹੀ ਜਾਣਕਾਰੀ ਦੱਸੋ।
ਦੇਖੋ, ਇਹ ਹੌਸਪੀਟਲ ਅਸੀਂ ਜਾਣਦੇ ਹਾਂ ਵੀ ਇਹ ਬਿਲਕੁਲ GT road 'ਤੇ ਸਥਿਤ ਹੈਗਾ। ਇੱਥੇ ਜਿੰਨੀ ਵੀ ਐਮਰਜੈਂਸੀ ਕੋਈ ਜਿਹੜੀ ਆ ਉਹ ਸਾਡੇ ਕੋਲ ਆਏਗੀ, ਅਸੀਂ ਉਹਨੂੰ ਮੁੱਢਲੀ ਸੇਵਾਵਾਂ ਜ਼ਰੂਰ ਦਿਆਂਗੇ। ਔਰ ਜੇ ਸਾਨੂੰ ਲੱਗਦਾ ਹੋਏਗਾ ਵੀ ਪੇਸ਼ੈਂਟ ਦੀ ਕੰਡੀਸ਼ਨ ਜਿਹੜੀ ਹੈ ਇਸ ਤਰ੍ਹਾਂ ਦੀ ਆ ਵੀ ਉਹ ਅਸੀਂ ਟਰੀਟ ਕਰ ਸਕਦੇ ਹਾਂ, ਅਸੀਂ ਉਹਦਾ ਤਹਿ ਦਿਲੋਂ ਇਲਾਜ ਕਰਾਂਗੇ। ਕਿਸੇ ਟਾਈਮ 'ਤੇ ਕੀ ਹੁੰਦਾ ਵੀ ਪੇਸ਼ੈਂਟ ਨੂੰ ਇੱਕ ਮਲਟੀ ਸਪੈਸ਼ਲਿਟੀ ਹਸਪਤਾਲ, ਜਿਹਦੇ ਵਿੱਚ ਬਹੁਤ ਟੀਮ ਆਫ ਡਾਕਟਰਸ ਦੀ ਲੋੜ ਹੁੰਦੀ ਆ, ਕੁਛ ਮੈਡੀਕਲ ਲੀਗਲ ਆਸਪੈਕਟਸ ਹੁੰਦੇ ਆ, ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਏਗੀ ਤਾਂ ਅਸੀਂ ਉਹਨਾਂ ਨੂੰ ਰੈਫਰ ਦੀ ਆਪਸ਼ਨ ਜ਼ਰੂਰ ਦਿਆਂਗੇ।
ਹਾਲ ਹੀ ਦੇ ਵਿੱਚ ਕੋਈ ਤੁਸੀਂ ਕੋਈ ਪੇਸ਼ੈਂਟ ਦਾ ਕੋਈ ਇਲਾਜ ਕੀਤਾ ਹੋਵੇ ਇਸ ਤਰ੍ਹਾਂ ਦਾ, ਉਹਦੇ ਬਾਰੇ ਕੋਈ ਜਾਣਕਾਰੀ ਦੱਸੋਗੇ, ਸਾਂਝੀ ਕਰੋਗੇ?
ਦੇਖੋ, ਸਾਡੇ ਕੋਲ ਜਿਹੜੇ ਪੇਸ਼ੈਂਟਸ ਆ ਰਹੇ ਆ, ਉਹ ਹਰ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਆ, ਜਿਸ ਤਰ੍ਹਾਂ ਕਿ ਕਿਡਨੀ ਨਾਲ ਸੰਬੰਧਿਤ, ਸ਼ੂਗਰ ਨਾਲ ਸੰਬੰਧਿਤ, ਬਲੱਡ ਪ੍ਰੈਸ਼ਰ ਨਾਲ ਸੰਬੰਧਿਤ ਜਾਂ ਆਮ ਬਿਮਾਰੀਆਂ ਖਾਂਸੀ, ਬੁਖਾਰ, ਨਮੋਨੀਆ ਨਾਲ ਸੰਬੰਧਿਤ ਪੇਸ਼ੈਂਟ ਆ ਰਹੇ ਆ। ਸਾਡੇ ਕੋਲ ਸਾਡੇ ਪੇਸ਼ੈਂਟ ਸਰਦਾਰ ਅਵਤਾਰ ਸਿੰਘ ਜੱਬੋਵਾਲ ਤੋਂ ਪਿਛਲੇ ਕੁਛ ਦਿਨਾਂ ਤੋਂ ਤਕਲੀਫ ਜਿਹੜੀ ਆ ਹਾਰਟ ਦੀ ਨਾਲ ਪੀੜਿਤ ਸੀ, ਜਦ ਕਿ ਇਹਨਾਂ ਦਾ ਇਲਾਜ ਪਿਛਲੇ 4 ਸਾਲਾਂ ਤੋਂ ਹਾਰਟ ਦੀਆਂ ਦਵਾਈਆਂ ਖਾ ਰਹੇ ਸਨ, ਬਟ ਪਿਛਲੇ ਕੁਛ ਸਮੇਂ ਤੋਂ ਜਿਹੜੀ ਤਕਲੀਫ ਵਧਣ ਕਰਕੇ ਅਸੀਂ ਇਹਨਾਂ ਦੀ ਐਂਜੀਓਗ੍ਰਾਫੀ ਕੀਤੀ ਸੀ, ਜਿਹਦੇ ਵਿੱਚ ਇਹਨਾਂ ਦੀ ਨਾੜੀ ਜਿਹੜੀ ਆ ਕਰੀਬ ਕਰੀਬ 85% ਬਲੋਕ ਆਈ ਸੀ। ਅਸੀਂ ਇਹਨਾਂ ਦੀ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਉਸੇ ਸਮੇਂ ਪਰਿਵਾਰ ਨਾਲ ਗੱਲ ਕਰਕੇ ਇਹਨਾਂ ਦੀ ਗੁੱਟ ਦੀ ਨਾੜੀ, ਰੇਡੀਅਲ ਆਰਟਰੀ ਨਾੜੀ ਰਾਹੀਂ ਅਸੀਂ ਇਹਨਾਂ ਦਾ ਸਟੈਂਟ ਪਾਇਆ ਇੱਕ, ਔਰ ਕੋਈ ਉਹ 'ਚ ਟਾਂਕਾ ਨਹੀਂ, ਕੋਈ ਉਹਦੇ 'ਚ ਕੋਈ ਬੇਹੋਸ਼ੀ ਨਹੀਂ ਕੀਤੀ ਗਈ, ਕੋਈ ਉਹਦੇ 'ਚ ਚੀਰ ਫਾੜ ਨਹੀਂ ਕੀਤਾ ਗਿਆ। ਬਿਲਕੁਲ ਪੇਸ਼ੈਂਟ ਦੇ ਹੋਸ਼ ਦੇ ਵਿੱਚ ਹੀ ਉਹ ਕਰੀਬ ਕਰੀਬ 15 ਤੋਂ 20 ਮਿੰਟ ਦਾ ਦੂਰਬੀਨ ਰਾਹੀਂ ਆਪਰੇਸ਼ਨ ਕਰਕੇ ਪੇਸ਼ੈਂਟ ਨੂੰ ਰਾਜੀ ਖੁਸ਼ੀ ਇੱਕ ਦਿਨ ਅਸੀਂ ICU 'ਚ ਰੱਖਿਆ, ਦੂਸਰੇ ਦਿਨ ਅਸੀਂ ਕਮਰੇ 'ਚ ਭੇਜ ਦਿੱਤਾ। ਅੱਜ ਅਸੀਂ ਇਸ ਪੇਸ਼ੈਂਟ ਨੂੰ ਰਾਜੀ ਖੁਸ਼ੀ ਘਰੇ ਭੇਜ ਰਹੇ ਹਾਂ।
ਪੇਸ਼ੈਂਟ ਬਾਰੇ ਥੋੜ੍ਹੀ ਜਾਣਕਾਰੀ ਦੱਸੋ, ਪੇਸ਼ੈਂਟ ਦਾ ਜਾਣ ਪਛਾਣ ਕਰਾ ਦਿਓ।
ਇਹ ਸਾਡੇ ਜੀ 4 ਸਾਲਾਂ ਤੋਂ ਜਿਹੜਾ ਉਹ ਇਲਾਜ ਕਰਾ ਰਹੇ ਸੀ।